ਸਲੋਕ ਮਹੱਲਾ ਤੀਜਾ ਪਾੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਰਿਸ਼ਨ ਵਿਕਾਰ ਹੋ ਮੈਂ ਵਿੱਚ ਸਭ ਪੜ ਥੱਕੀ ਦੂਜੇ ਭਾਇ ਖੁਆਰ ਪਾੜਨ ਗੋੜਨ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੈ ਵਿੱਚ ਸਭ ਪੜ ਥੱਕੇ ਦੂਜੇ ਪਾਏ ਖੁਆਰ ਸੋ ਪੜਿਆ ਸੋ ਪੰਡਤ ਬੀਨਾ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹ ਪਾਏ ਮੋਖ ਦਵਾਰ ਗੁਣ ਨਿਧਾਨ ਹਰ ਪਾਇ ਸਹਿਜ ਕਰੇ ਵਿਚਾਰ ਨਨ ਬਾਪਾਰੀ ਨਾਨਕ ਜਿਸ ਗੁਰਮੁਖ ਨਾਮ ਆਧਾਰ ਮਹੱਲਾ ਤੀਜ ਬਿਨ ਮਨ ਮਾਰੇ ਕੋਈ ਨ ਸਿਜਾਈ ਵੇਖੋ ਕੋ ਲਿਵ ਲਾਈ ਬੇਖ ਧਾਰੀ ਤੀਰਥੀ ਭਾਵ ਥਕੇ ਨਾ ਇਹੋ ਮਨ ਮਾਰਿਆ ਜਾਏ ਗੁਰਮੁਖ ਇਹੋ ਮਨ ਜੀਵਤ ਮਰੇ ਸੱਚ ਰਹਿ ਲਿਵ ਲਾਏ ਨਾਨਕ ਇਸ ਮਨ ਕੀ ਮਾਲ ਇਉ ਉਤਰੈ ਹੋ ਮੈ ਸ਼ਬ